ਅੰਮ੍ਰਿਤਸਰ ਦੇ ਵਿੱਚ ਇੱਕ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਨੂੰ ਵੀ ਗੁੱਸਾ ਜ਼ਰੂਰ ਆਵੇਗਾ ਜਿੱਥੇ ਇੱਕ ਸਿੱਖ ਬੀਬੀ ਦੇ ਨਾਲ ਉਸ ਦੇ ਪਤੀ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਕੁੱਟਮਾਰ ਦਾ ਕਾਰਨ ਇਸ ਮਹਿਲਾ ਦੇ ਮੂੰਹੋਂ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਹਲੇ 3 ਮਹੀਨੇ ਹੀ ਇਹਨਾਂ ਦਾ ਵਿਆਹ ਹੋਇਆ ਸੀ ਤਾਂ ਪੀੜਿਤ ਮਹਿਲਾ ਨੇ ਦੱਸਿਆ ਕਿ ਉਸ ਦਾ ਪਤੀ ਜੋ ਕਿ SGPC ਦੇ ਵਿੱਚ ਬਤੌਰ ਨੌਕਰੀ ਕਰਦਾ ਹੈ ਅਤੇ ਸਰੀਰਕ ਸੰਬੰਧ ਬਣਾਉਣ ਨੂੰ ਲੈ ਕੇ ਕੁੱਟਮਾਰ ਕਰਦਾ ਰਿਹਾ ਤੇ ਹੋਰ ਵੀ ਘਰੇਲੂ ਝਗੜਾ ਰਿਹਾ ਆ ਉਸੰਦੇ ਹਾਂ ਤੇ ਉਹਨਾਂ ਨੇ ਮੈਨੂੰ ਕੁੱਟਦੇ ਮਾਰਦੇ ਆ ਤੇ ਫਸਟ ਰੀਜ਼ਨ ਮੇਰੇ ਹੋਈ ਹੈ ਕਿ ਉਹਨਾਂ ਨੇ ਜੋ ਸੈਕਸ ਵਾਲੀ ਕੰਮ ਉਹ ਨਹੀਂ ਸੈਟੀਸਫਾਈ ਹੋ ਪੰਦੇ ਉਹ ਜੋ ਮਾੜਾ ਜਿਹਾ ਉਹਨਾਂ ਨੂੰ ਨਾ ਕਰੋ ਇਸ ਗੱਲੋਂ ਵੀ ਮਾਰਦੇ ਆ ਉਹਨਾਂ ਨੇ ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਕਿ ਮਤਲਬ ਮੈਂ ਉਹਨਾਂ ਨੂੰ ਪ੍ਰੋਪਰ ਵੇ ਨਾਲ ਇੱਕ ਮੈਂ ਬਿਮਾਰ ਸੀ ਮੇਰੇ ਕੋਲ ਹੋ ਨਹੀਂ ਪਾਇਆ ਸੀ ਇਸ ਕਾਰਨ ਉਹਨਾਂ ਨੇ ਸ਼ੁਰੂ ਕੀਤਾ ਫਿਰ ਉਹਨਾਂ ਨੇ ਫਿਰ ਆਪਣੀ ਸਾਰੀ ਘਰੇਲੂ ਫਰਸਟ੍ਰੇਸ਼ਨ ਆਪਣੀ ਸਾਰੀ ਗੱਲ ਇੱਧਰ ਦੀ ਉੱਧਰ ਤੋਂ ਆਪਣੇ ਮੈਂ ਆਪਣੇ ਘਰ ਗਈ ਸੀ 4 ਦਿਨ ਉਹ ਵੀ ਬ੍ਰਦਰ ਦੇ ਥੋੜਾ ਪੈਸਾ ਬਸਾਈ ਕਰਕੇ ਲੈ ਕੇ ਗਿਆ ਸੀ ਮੈਨੂੰ ਤੇ ਉਹ ਹੁਣ ਮੈਂ ਵਾਪਸ ਉੱਥੇ ਗਈਆਂ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜਿਹੜੇ ਪੈਰ ਆਈ ਹੈ ਉਸੇ ਪੈਰ ਮੁਰ ਜਾ ਜਦੋਂ ਮੈਂ ਕਿਹਾ ਮੈਨੂੰ ਵਾਪਸ ਭੇਜ ਦਿਓ ਉਹ ਵੀ ਨਹੀਂ ਉਹਨਾਂ ਨੇ ਭੇਜਿਆ ਮੈਨੂੰ ਵਾਪਸ ਤੇ ਬਾਅਦ ਦੇ ਵਿੱਚ 2-3 ਦਿਨ ਦਾ 6 ਤਰੀਕ ਦੀ ਮੈਂ ਅੱਧਰ ਗਈ ਸੀ ਉਹਨਾਂ ਨੇ 3-4 ਦਿਨਾਂ ਦਾ ਮੈਨੂੰ ਇਹੋ ਹੀ ਗੱਲ ਰਿਪੀਟ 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 ਮੈਂਟਲੀ ਇੰਨਾ ਟੌਰਚਰ ਕਰਦੇ ਪਏ ਆ ਮੇਰਾ ਖਾਣਾ ਖਾਣ ਦਾ ਕਦਾ ਮਨ ਨਹੀਂ ਕਰੇ ਕਿੰਨਾ ਚਿਰ ਹੋਇਆ ਰਿਹਾ ਮੇਰੇ ਵਿਆਹ ਨੂੰ 3 ਮੰਥ ਹੋਏ 3 ਮੰਥ ਹੋਏ ਅਜੇ ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ ਸਿਰਫ ਸੈਕਸ ਕਾਰਨ ਕਟਿਆ ਕਿਉਂਕਿ ਮੈਨੂੰ ਇਸ ਬਾਰੇ ਥੋੜੀ ਨੌਲੇਜ ਨਹੀਂ ਸੀ ਮੈਂ ਇੰਨਾ ਨੌਲੇਜ ਆਉਜੀ ਚੀਜ਼ਾਂ ਦੀ ਨਹੀਂ ਰੱਖੀ ਮੈਨੂੰ ਨਹੀਂ ਸੀ ਇਸ ਕਾਰਨ ਮੈਨੂੰ ਪਹਿਲਾਂ ਕਟਿਆ ਗਿਆ ਤੇ ਉਦੋਂ ਵੀ ਫਿਲਹਾਲ ਮੈਂ ਨਹੀਂ ਦੱਸਿਆ ਮੈਂ ਆਪਣੀ ਫੈਮਿਲੀ ਵਾ ਕਰਕੇ ਕਿ ਮੈਨੂੰ ਐਸੀ ਕਿ ਉਹਨਾਂ ਨੂੰ ਸਟ्रेस ਹੋਏਗਾ ਉਦੋਂ ਮੈਂ ਚੁੱਪ ਰਹੀ ਪਰ ਐਤਕੀ ਜਿਹੜਾ ਉਹਨਾਂ ਨੇ ਕਟਾਇਆ ਤੇ ਕਿ ਇਹਨਾਂ ਨੇ ਬਹੁਤ ਜ਼ਿਆਦਾ ਕਟਾਇਆ ਮੇਰੇ ਕੇਸਾ ਤੋਂ ਫੜ ਕੇ ਕਟਿਆ ਕਿ ਉਤਰਾ ਕਹਿੰਦੇ ਕੇ ਇਸ ਗੁਰੂ ਦੀ ਮੋਰ ਹੁੰਦੇ ਉਹਨਾਂ ਨੇ ਮੇਰੇ ਕੇਸ ਤਾਂ ਵੜ ਕੇ ਇੰਨਾ ਜ਼ਿਆਦਾ ਕੁੱਟਿਆ ਗਿਆ ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈ ਮਹਾਰਾ ਦਾ ਸਰੂਪ ਹੈਗਾ ਫਿਰ ਵੀ ਉਹਨਾਂ ਨੇ ਇੰਨੀ ਪਰਵਾਹ ਨਹੀਂ ਕੀਤੀ ਕਿ ਤੁਸੀਂ ਉੱਥੇ ਖਲੋ ਕੇ ਮੈਨੂੰ ਉੱਥੇ ਕੁੱਟ ਰਹੇ ਹੋ ਬਹੁਤ ਜ਼ਿਆਦਾ ਕੁੱਟਿਆ ਗਿਆ ਉਹਨਾਂ ਨੇ ਮੇਰਾ ਹੱਥ ਪੈਰ ਮੂੰਹ ਉਹਨਾਂ ਨੇ ਦੱਬਿਆ ਪਿਆ ਸੀ ਮੈਂ ਇੰਨੀਆਂ ਚੀਕਾਂ ਮਾਰੀਆਂ ਮੇਰੇ ਸੱਸ ਸਹੁਰਾ ਸੁੱਤੇ ਪਏ ਸੀ ਉਹ ਵੀ ਨਹੀਂ ਅੱਗੇ ਆਏ ਉਹਨਾਂ ਨੇ ਛਡਾਨ ਤੱਕ ਨਹੀਂ ਆਏ ਉਹਨਾਂ ਨੂੰ ਜਦੋਂ ਕਿਹਾ ਗਿਆ ਉਹਨਾਂ ਨੇ ਮੈਨੂੰ ਇਹੋ ਹੀ ਕਿਹਾ ਕਿ ਪੱਖੇ ਦੀ ਵਾਸਤੇ ਸੁਣਿਆ ਨਹੀਂ ਜਰਾ ਉਹ ਇਹ ਕਹਿੰਦੇ ਪੱਖੇ ਦੀ ਬਾਤ ਸਾਨੂੰ ਸੁਣਾਈ ਨਹੀਂ ਦਿੱਤਾ ਗਿਆ ਇਹੋ ਹੀ ਕਿਹਾ ਗਿਆ ਬਸ ਉਹਨਾਂ ਨੇ ਇੰਨਾ ਜ਼ਿਆਦਾ ਮਾਰਿਆ ਮੈਨੂੰ ਇੰਨਾ ਮੈਂ ਬੇਹੋਸ਼ ਤੱਕ ਹੋਈਆਂ ਮੈਂ ਮੇਰੇ ਮੈਂ ਉਹਨਾਂ ਨੂੰ ਇਹ ਹੀ ਕਹਿੰਦੀ ਸੀ ਉਹਨਾਂ ਨੇ ਬਾਅਦ ਵਿੱਚ ਮੈਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੇਰਾ ਉਹਨਾਂ ਦੇ ਘਰ ਦਿੱਤੂ ਉਹਨਾਂ ਦੀ ਮਰ ਗਈ ਤੇ ਤੇਰਾ ਪਿਓ ਤੇ ਉਹਦੇ ਪਿਓ ਦੇ ਨਾਲ ਸਾਰੇ ਰਿਸ਼ਤੇ ਖਤਮ ਹੋ ਗਏ ਤੇ ਮੈਂ ਫਿਰ ਇਹੋ ਹੀ ਮੈਂ ਕਿਹਾ ਸੀ ਕਿ ਜੇ ਮੈਂ ਉਹਨਾਂ ਨੂੰ ਇਹੋ ਥੋੜਾ ਜਿਹਾ ਵਾਰਨਿੰਗ ਦਿੱਤੀ ਸੀ ਕਿ ਅਗਰ ਮੇਰਾ ਘਰ ਮੇਰੇ ਡੈਡੀ ਮੇਰੇ ਘਰ ਆ ਗਏ ਤਾਂ ਮੈਂ ਉੱਥੋਂ ਮੁੜ ਜਾਣਾ ਉਸੇ ਵੇਲੇ ਬਾਬਾ ਜੀ ਦੀ ਮਿਹਰ ਹੋਈ ਉਸੇ ਦਿਨ ਹੀ ਪਾਪਾ ਮੇਰੇ ਕੋਲ ਆ ਗਏ ਪਾਪਾ ਜਿੱਦਣ ਆਏ ਮੈਂ ਬਸ ਪਾਪਾ ਨੂੰ ਇਨਾ ਹੀ ਰਿਕੁਐਸਟ ਕੀਤੀ ਸੀ ਮੈਨੂੰ ਨਾਲ ਲੈ ਜਾਓ ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੇਨੂੰ ਕੁੱਟਮਾਰ ਹੋਈ ਆ ਪਾਪਾ ਉਹਨਾਂ ਨੇ ਫਿਰ ਵੀ ਥੋੜਾ ਬਹੁਤਾ ਇਹਨਾਂ ਨੂੰ ਗੱਲਬਾਤ ਕੀਤੀ ਆ ਉਹਨਾਂ ਨੇ ਇਹੋ ਹੀ ਕਿਹਾ ਕੋਈ ਗੱਲ ਨਹੀਂ ਬੱਚਾ ਕੋ ਗਲਤੀ ਹੋ ਗਈ ਆ ਕੁਝ ਨਹੀਂ ਹੁੰਦਾ ਉਸ ਤੋਂ ਬਾਅਦ ਪਾਪਾ ਮੈਨੂੰ ਚਲੇ ਗਏ ਆ ਉਸ ਤੋਂ ਬਾਅਦ ਇਹ ਰਿਪੀਟ ਰਿਪੀਟ ਬੋਲਦੇ ਰਹੇ ਮੈਂ ਉੱਥੇ ਬੇਹੋਸ਼ ਤੱਕ ਹੋਈ ਆ ਤੇ ਉਸ ਤੋਂ ਬਾਅਦ ਪਾਪਾ ਵੀ ਮੈਨੂੰ ਦੇਖ ਕੇ ਮੇਰਾ ਮੇਰੀ ਹਾਲਤ ਦੇਖ ਕੇ ਘਰ ਜਾ ਕੇ ਬੇਹੋਸ਼ ਹੋਏ ਆ ਮੈਂ ਉਦੋਂ ਇਹਨਾਂ ਨੂੰ ਇਨੀ ਰਿਕਵੈਸਟ ਕੀਤੀ ਮੈਂ ਘਰ ਜਾਣਾ ਮੈਂ ਘਰ ਜਾਣਾ ਕੋਈ ਉਹਨਾਂ ਨੇ ਇਨੀ ਕੋਈ ਹੀ ਨਹੀਂ ਸੁਣੀ ਮੈਂ ਉਦੋਂ ਵੀ ਤਰਲੇ ਕੱਢਦੀ ਰਹੀ ਮੇਰੇ ਪਾਪਾ ਨਾਲ ਗੱਲ ਨਾ ਪਾਪਾ ਨਾਲ ਗੱਲ ਕਰਾਉਂਦੇ ਸਾਰਿਆਂ ਦੇ ਨੰਬਰ ਬਲੌਕ ਪਾਏ ਹੋਏ ਮੇਰੇ ਫੈਮਿਲੀ ਮੈਂਬਰ ਦੇ ਕਿਸੇ ਦੇ ਨਾਲ ਨਹੀਂ ਮੇਰੀ ਗੱਲ ਕਰੋਂਦੇ ਫੋਨ ਆਪਣੇ ਕੋਲ ਅੰਡਰ ਰੱਖਿਆ ਹੈ ਤੇ ਫੋਨ ਤੇ ਅਗਰ ਬਾਈ ਚਾਸ ਗੱਲ ਹੁੰਦੀ ਵੀ ਆ ਭੈਣਾ ਨਾ ਤਾਂ ਸਪੀਕਰ ਓਨ ਕਰਕੇ ਕਰਦੇ ਆ ਕਿ ਕੋਈ ਗੱਲ ਉਹ ਜੀ ਨਾ ਕਰ ਦੇਵੇ ਤੇ ਇਹਨਾਂ ਨੂੰ 11 ਅਪ੍ਰੈਲ ਦੀ ਅਸੀਂ ਇਹਨਾਂ ਨੇ ਸਰਦਾਰ ਪਰਮਿੰਦਰ ਸਿੰਘ ਦੇ ਨਾਲ ਮੱਲਗ ਅਨੰਦ ਕਾਰਜ ਹੋਇਆ ਸੀ ਤੁਸੀਂ ਅਨੰਦ ਕਰ ਦਿਓ ਬਾਅਦ ਮੱਲਗ ਇਹਨਾਂ ਦੇ ਨਾਲ ਇਹੋ ਸਾਡੇ ਕੋਈ ਸੀ ਕਿ ਅਸੀਂ ਕੋਈ ਲੈਣਾ ਦੇਣਾ ਨਹੀਂ ਸਾਨੂੰ ਸਿਰਫ ਧੀ ਚਾਹੀਦੀ ਹੈ ਤੇ ਅਸੀਂ ਧੀ ਦੇ ਮੱਲਗ ਉਹਨਾਂ ਨੂੰ ਚਲੋ ਜੋ ਚਾਹ ਪਾਣੀ ਸਾਡਾ ਬਣਿਆ ਸੀ ਰ ਇਹਨਾਂ ਨੂੰ ਖਵਾ ਲਿਆ ਹੈ ਲੇਕਿਨ ਉਹ ਕੁੜੀ ਉਹਨਾਂ ਨੇ ਮੇੜੇ ਮੜੇ ਮਾਰਦੇ ਰਹੇ ਨੇ ਜਿਆਦਾ ਉਸ ਤੋਂ ਬਾਅਦ ਮੈਂਟਲੀ ਤੌਰ ਤੇ ਟਰਚਰ ਕਰਦੇ ਰਹੇ ਨਾ ਇਹ ਸਾਡੇ ਨਾਲ ਕੋਈ ਗੱਲ ਕਰ ਦਿੰਦੇ ਮੋਬਾਈਲ ਤੇ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਇਹਦੇ ਕੋਲ ਖੋਲਿਆ ਹੋਇਆ ਸੀ ਉਸ ਤੋਂ ਬਾਅਦ ਉਹਨੇ ਗੱਲ ਕਿੱਥੇ ਕਰਨੀ ਕਦੀ ਕਦਾਂ ਹੀ ਕਿਤੇ ਉਹਨੇ ਚਲੋ ਆਪਣੀ ਸੱਸ ਮਾ ਮਾਂ ਦੇ ਨਾਲ ਮਿਲ ਕੇ ਮੋਬਾਈਲ ਕਾ ਗੱਲ ਕਰਨੀ ਤੇ ਉਹ ਸੋਚ ਆਨ ਕਰ ਦਿੰਦੇ ਉਹ ਮਿਲ ਕੇ ਸਾਊਂਡ ਪਾ ਕਰ ਦਿੰਦੇ ਤੇ ਉਹ ਫੇ ਉਹ ਇਨੀ ਵਿਚਾਰੀ ਗੱਲ ਨਹੀਂ ਕਰ ਪਾਉਂਦੀ ਤੇ ਦੋ ਤਿੰਨ ਗੱਲਾਂ ਕਰਕੇ ਤੇ ਚਲ ਬੰਦ ਕਰ ਦਿੰਦੇ ਕਿਉਂਕਿ ਜਦੋਂ ਧੀਆ ਨੇ ਗੱਲ ਕਰਨੀ ਪਿਓ ਨੇ ਸੌ ਉਹਨਾਂ ਨੇ ਲੁਕਸੋਕ ਫੋਲਣਾ ਹੁੰਦਾ ਇਹਨਾਂ ਜਦੋਂ ਓਪਨ ਕਰ ਦਿੰਨਾ ਤਾਂ ਉਹਨੇ ਗੱਲ ਨਾ ਕੋਈ ਕਰਨੀ ਕੀ ਗੱਲ ਤੇ ਹੁਣ ਗੱਲਬਾਤ ਇਹ ਹੋਇਆ ਕਿ ਇਹਨਾਂ ਨੇ 2-4 ਵਾਰ ਮਿਲਕ 2 ਕਵਾਰੀ ਇਹਨਾਂ ਨੇ ਪਿੱਛੇ ਵਾਰੀ ਵੀ ਕੁੱਟਿਆ ਤੋਂ ਉਹਨੇ ਕੁੜੀ ਦੱਸਦੀ ਐ ਤੇ ਕਹਿੰਦੇ ਇਹਨੇ ਤਾਂ ਸਾਨੂੰ ਦੱਸਿਆ ਨਹੀਂ ਕਿ ਸਾਨੂੰ ਕੁੱਟਿਆ ਵਾ ਤੇ ਫਿਰ ਹੁਣ ਇਹਨਾਂ ਨੇ 9 9 10 ਤਰੀਕ ਦੇ ਰਾਤ ਦੇ ਵਿੱਚ ਇਹਨਾਂ ਨੇ ਜਿਆਦਾ ਇਹਨੂੰ ਕੁੱਟਮਾਰ ਕੀਤੀ ਆ ਤੇ ਮਿਲਕ ਫਿਰ ਵੀ ਸਾਨੂੰ ਉਤਰਾਂ ਅੰਦਾਜ਼ੇ ਦੇ ਨਾਲ ਹੀ ਅਸੀਂ ਚਲੇ ਗਏ ਆ ਅੰਦਾਜ਼ੇ ਨਾਲ ਗਏ ਤਾਂ ਅੱਗੇ ਕੁੜੀ ਦਾ ਬਹੁਤ ਜ਼ਿਆਦਾ ਬੁਰਾ ਹਾਲੀ ਤਾਂ ਅਸੀਂ ਮਿਲਕ ਮੈਂ ਜਦੋਂ ਲੈਣ ਦੀ ਗੱਲ ਕਰਦਾ ਤੇ ਉਹ ਜੋ ਮਿਲਕ ਸਮਾਜ ਬੰਦਾ ਕਿ ਕੁੜੀਆਂ ਨੂੰ ਸਹਣਾ ਪੈਂਦਾ ਇਤਨਾ ਕਾਲਾ ਕਰ ਕਰ ਕੇ ਮੈਨੂੰ ਇਹਨਾਂ ਨੇ ਪਰਮਾਤਾ ਤੇ ਮੈਂ ਕਹਾਂਗਾ ਨਹੀਂ ਮੈਂ ਸਵੇਰੇ ਲੈ ਜਾਣਾ ਵਾ ਜਾਂ ਤਾਂ ਹੁਣੇ ਤੋੜ ਦੋ ਤੇ ਉਹ ਬਾਅਦ ਵਿੱਚ ਚਲੋ ਜੀ ਉਹ ਹੋਰ ਜਨਾਨੀਆਂ ਜੁਨਨੀਆਂ ਇੱਕ ਦੋ ਹੋ ਗਿਆਆਂ ਸੀ ਤੇ ਉਹਨਾਂ ਨੇ ਕਿ ਨਹੀਂ ਨਹੀਂ ਕੁੜੀਆਂ ਦੇ ਨਾਲ ਇਸ ਤਰ੍ਹਾਂ ਨਹੀਂ ਫਿਰ ਮੈਂ ਫਿਰ ਮੁੰਡੇ ਨਾਲ ਗੱਲ ਕੀਤੀ ਕਿੰਨੇ ਨਹੀਂ ਡੈਡੀ ਜੀ ਹੁਣ ਉਹਨੇ ਲੈ ਕੇ ਆਉਣੀ ਆ ਤੇ ਉਹ ਹੁਣ ਬੱਚਿਆਂ ਨੇ ਆਪੇ ਰਲ ਮਿਲ ਕੇ ਚਲੋ ਜੀ ਬਾਕੀ ਸਾਡੇ ਰਾਜਸਾਂਸੀ ਵੀ ਮਤਲਬ ਕਿ ਪਰੋਣੇ ਹੈਗੇ ਨੇ ਛੋਟੇ ਭਰਾ ਦੇ ਤੇ ਉਹ ਸਾਰੇ ਮਿਲ ਕੇ ਰਲ ਮਿਲ ਕੇ ਉਹਨਾਂ ਨੇ ਰਾਜੀ ਖੁਸ਼ੀ ਮਤਲਬ ਕਿ ਲੈ ਕੇ ਬੇਟੀ ਨੂੰ ਆਗੇ ਨੇ ਕੀਤੀ ਗਈ ਪਰਿਵਾਰ ਦੇ ਨਾਲ ਲੜ ਕੇ ਉਹ ਇੰਨਾ ਮੈਂ ਕੁੜੀ ਦਾ ਮਤਲਬ ਦੇਖ ਕੇ ਤੇ ਮੈਨੂੰ ਤੇ ਗੱਲ ਨਹੀਂ ਮੇਰੇ ਮੂੰਹੋਂ ਨਿਕਲਦੀ ਮੈਂ ਬਥੇਰੇ ਨੂੰ ਕਹਾਂ ਕਿ ਮੈਨੂੰ ਤੋੜ ਦੋ ਤੋੜ ਦੋ ਉਹ ਗੱਲਾਂ ਹੀ ਹੋਰ ਤਰ੍ਹਾਂ ਲਾਪੇ ਕਰ ਤੇ ਮੈਂ ਕੋਈ ਕਹਿ ਨਹੀਂ ਸਕਿਆ ਤੋੜ ਬਾਦ ਬੱਚੇ ਗਏ ਤੇ ਇਹਨਾਂ ਨੇ ਮਤਲਬ ਜਬਰਦਸਤੀ ਫਿਰ ਉਹਨਾਂ ਕੋਲੋਂ ਲੈ ਕੇ ਆਏ ਆ ਬਾਕੀ ਮਤਲਬ ਇੱਕ ਮੇਰੀ ਚਾਚੇ ਦੀ ਧੀ ਆ ਬੇਟੀ ਉਹਨਾਂ ਨੇ ਸਾਰੇ ਰਲ ਮਿਲ ਕੇ ਉਹਨੂੰ ਲੈ ਕੇ ਕਿਤੇ ਹਸਪਤਾਲ ਦਾਖਲ ਕਰਾਇਆ ਆ ਹਾਂ ਹੁਣ ਕੀ ਮੰਨਦਾ ਤੋ ਹੁਣ ਅਹੀ ਬਾਮ ਕਰਦਾ ਕਿ ਬੇਟੀ ਨੂੰ ਇਨਸਾਫ ਦਿੱਤਾ ਤਾਂ ਉਹ ਮਤਲਬ ਕਿਸੇ ਦੀ ਧੀ ਪੈਣ ਰੱਖਣ ਦੇ ਕਾਬਲ ਨਹੀਂ ਹੈਗੇ ਨਾ ਹੀ ਉਹਨਾਂ ਦੇ ਵਿੱਚ ਇਹੋ ਜੀ ਸੈਂਸ ਪਾਵਰ ਕਿਸੇ ਦੀ ਤੋ ਇਸ ਕਰਕੇ ਇੰਨਾ ਕੇ ਜ਼ਿਆਦਾ ਟੌਰਚਰ ਕਰਕੇ ਮੈਂ ਨਹੀਂ ਚਾਹੁੰਦਾ ਕਿ ਮਲਕ ਦੀ ਬੇਟੀ ਫਿਰ ਉਸੇ ਨਰਕ ਦੇ ਵਿੱਚ ਮਕਲਾ ਆ ਦਵਾ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅਸੀਂ ਤੇ ਮਲਕ ਮੈਂ ਇੱਕ ਆਟੋ ਚਲਾਉਣਾ ਵਾਂ ਮੈਂ ਗਰੀਬ ਹੈਗਾ ਵਾਂ ਤੇ ਉਹ ਫਿਰ ਵੀ ਮਲਕ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮੈਂ ਕਹਿ ਨਹੀਂ ਸਕਦਾ ਕਿ ਜੋ ਮੇਰੇ ਦਿਹਾਲ ਬੀਤਣ ਲਈ ਹੈ ਇਸ ਕਰ ਮੈਂ ਬੇਦਰ ਬੇਟੀ ਦੀ ਚਾਚੀ ਆ ਤੇ ਮਾਮਲਾ ਇਹਨਾਂ ਦਾ ਇਹ ਆ ਕਿ ਤਿੰਨ ਮਹੀਨੇ ਵਿਆਹ ਨੂੰ ਹੋਏ ਆ ਤੇ ਇਹਨਾਂ ਨੇ ਫੋਨ ਫਾਨ ਖੋਲਿਆ ਗੱਲਬਾਤ ਨਹੀਂ ਕਰਨ ਦਿੱਤੀ ਤੇ ਬਾਅਦ ਵਿੱਚ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ ਅਸੀਂ ਜੁਰੂਰ ਜਾਣੇ ਲਾ ਤੇ ਇਹ ਫੋਨ ਬੰਦ ਕਰ ਦੇ ਤੇ ਗੱਲ ਨਹੀਂ ਕਰ ਦਿੰਦੇ ਇਹਦੇ ਨਾਲ ਤੇ ਕਹਿੰਦੇ ਆ ਕਿ ਤੁਸੀਂ ਚਾਹੋ ਤੁਸੀਂ ਆਪਣੀਆਂ ਡਿਊਟੀਆਂ ਕਰੋ ਇਹ ਕਰੋ ਉਹ ਕਰੋ ਇਹਦੀ ਗਾੜੀ ਬੋਲਦੇ ਬਹੁਤ ਜ਼ਿਆਦਾ ਵਾ ਕਹਿੰਦੇ ਆ ਦਾ ਪਾਪਾ ਨਾ ਆਵੇ ਤੇ ਭਰਾ ਨਾ ਹੋਣ ਇਹਦੀ ਕੋਈ ਕੋਈ ਨਹੀਂ ਤੇਦਾਰ ਨਾ ਜਦਾ ਕੋਈ ਆਵੇ ਘਰ ਦੇ ਵਿੱਚ ਠੀਕ ਬੱਸ ਹੁਣ ਜਿਹੜਾ ਕੁੱਟਮਾਰ ਕੀਤੀ ਇਹ ਹੁਣ ਕੁੱਟਮਾਰ ਕੀਤੀ ਗਈ ਅਸੀਂ ਤੁਹਾਨੂੰ ਲੈ ਕੇ ਆਏ ਇਹਨੂੰ ਆਪ ਲੈ ਕੇ ਆਏ ਆ ਜਾ ਕੇ ਹਾਂਜੀ ਕੀ ਹਾਲਾਤ ਨੇ ਇੱਥੇ ਹਾਲਾਤ ਬਹੁਤ ਮਾੜੇ ਆ ਜੁਰੂਰ ਲੈਣਗੇ ਸੀ ਕੀ ਹਾਲਾਤ ਹਾਲਾਤ ਇਹ ਤੇ ਬਹੁਤ ਮਾੜੇ ਆ ਦੇਖੀ ਨਹੀਂ ਜਾਣਦੇ ਸੀ ਬਹੁਤ ਮਾੜੀ ਹਾਲਤ ਹੋਈ ਆ ਜੀ ਕਿੰਨੇ ਕਿੰਨੇ ਕੁੱਟਿਆ ਨੇ ਕੁੱਟਿਆ ਘਰ ਵਾਲਿਆਂ ਨੇ ਕੁੱਟਿਆ ਜ਼ਿਆਦਾ ਘਰ ਵਾਲਿਆਂ ਨੇ ਦਾ ਦੋ 2.5 ਵਜੇ ਕੁੱਟਿਆ ਉਹ ਰਾਤ ਆ ਨਹੀਂ ਪੁੱਛਿਆ ਨਹੀਂ ਇਹਨਾਂ ਮੈਂ ਕੋਈ ਦੇ ਉਹ ਘਰੇ ਜਦੋਂ ਲੈਣਗੇ ਉਦੋਂ ਘਰ ਨਹੀਂ ਹੈਗੇ ਉਦੋਂ ਘਰੋਂ ਫਰਾਰ ਕਰਤਾ ਹੀ ਉਹਨਾਂ ਨੂੰ ਕਿਹਦੇ ਤੁਸੀਂ ਘਰੋਂ ਚੱਲ ਜਿਓਏ ਕੀ ਵਜ੍ਹਾ ਹੈ ਟੀਕਾ ਤੋਂ ਡਿਊਟੀ ਦਰਬਾਰ ਸਾਹਿਬ ਕਰਦੇ ਆਪ ਮਜੀਠਾ ਘੀਠਾ ਸਾਹਿਬ ਹਾਂਜੀ ਮੰਗ ਇਹ ਦਾਜ ਦੀ ਮੰਗ ਕਰਦੇ ਆ ਕਿ ਤੂੰ ਮੋਟਰਸਾਈਕਲ ਲੈ ਕੇ ਆ ਤੂੰ ਇਹ ਲੈ ਕੇ ਆ ਉਹ ਲੈ ਕੇ ਆ ਮੰਗ ਇਹ ਹੀ ਕਰਦੇ ਆ ਮਾਰੇ ਬੰਦੇ ਆ ਗਰੀਬੰਦਾ ਕਿੱਥੋਂ ਦਾਅ ਦੇ ਦੇਵੇਗਾ ਆਈ ਮਾਗਰ ਕਹਿੰਦੇ ਇਹਨੂੰ ਇਹਨੂੰ ਇਨਸਾਫ ਚਾਹੀਦਾ ਹੈ ਉਹਨੂੰ ਇਸ ਸਬੰਧ ਦੇ ਵਿੱਚ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਬੁਲਾਇਆ ਜਾਵੇਗਾ ਤੇ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਹਾਂਜੀ ਬੱਬਲਦੀਪ ਕੋਰ ਸਨ ਪਤਨੀ ਪਰਮਦਰ ਸਿੰਘ ਮਾਲਕੇ ਵਸਤੋਂ ਦਾਖਲ ਦੀ ਉਹਨੂੰ ਬਿਆਨ ਦੇਣ ਗਿਆ ਵਾ ਤੇ ਇਹਨਾਂ ਦੀ ਹਰ ਤੱਕੇਲਾ ਦਾ ਅਰਨੀng ਆਈ ਜੀ ਉਹ ਪਾਰਟੀ ਨੂੰ ਬੁਲਾਇਆ ਵਾ ਜੋ ਵੀ ਇਹਨਾਂ ਦਾ ਹੋਊਗਾ ਉਹਨਾਂ ਦੇ ਸੁਣ ਲੈ ਕੇ ਚੱਲ ਜਾਂਗੇ ਤੇ ਕੋਈ ਪਤਾ ਲੱਗਾ ਜੀ ਕਿਸ ਵਜ੍ਹਾ ਤੋਂ ਜਿਹੜਾ ਝਗੜਾ ਹੋਇਆ ਜੀ ਉਹਨਾਂ ਦਾ ਕੋਈ ਪਰਸਨਲ ਪਰਸਨਲ ਸਿਕੜਾਵਾ ਜੀ ਉਹਨਾਂ ਨੂੰ ਬੁਲਾ ਕੇ ਬੈਠੋ ਅੱਛਾ ਤੇ ਇਹ ਬਾਕੀ ਉਸ ਤਰ੍ਹਾਂ ਹੇਠ ਤੱਕ ਕੋਈ ਕਾਰਵਾਈ ਅਮਲ ਚ ਲੈ ਜਾਂਦੀ ਕੀ ਹੈ ਜੀ ਨਹੀਂ ਲੱਗਿਆ ਅਮਲਤ ਨਹੀਂ ਅੱਛਾ ਇਹ ਬਿਆਨ ਲਿਖੇ ਜੀ ਉਹ ਪਾਰਟੀ ਨੂੰ ਬੁਲਾਇਆ ਠੀਕ ਹੈ ਜੀ ਤੇ ਪਾਰਟੀਆਂ ਨਹੀਂ ਤੱਕ ਪਹੁੰਚੀਆਂ ਨਹੀਂ ਜੀ ਇਹ ਤੱਕ ਪਹੁੰਚ ਨਹੀਂ ਤੇ ਕੋਈ ਟਾਈਮ ਬੁਲਾ ਕੇ ਜੋ ਵੀ ਕਾਰਵਾਈ ਹੋ ਰਹੀ ਹੈ ਉਹ ਵਿੱਚ ਕੰਨੀ ਜੀ ਇਹ ਪੱਕੀ ਜਿਸ ਤਰ੍ਹਾਂ ਬੜੀ ਕੋਟਮਾਰ ਕੀਤੀ ਹੈ ਪਰਚਾ ਦਰਜ ਹੋਏਗਾ 75 ਦਰਜ ਹੋ ਗਿਆ ਜੀ ਐਮਐਲਆਰ ਦੇ ਸਾਹਮਣੇ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ ਠੀਕ ਹੈ ਖੈਰ ਪੀੜਿਤ ਮਹਿਲਾ ਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੇ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਜ ਜਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਆ ਤਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ